ਮਾਤਾ ਚਰਨ ਕੌਰ ਦੇ ਨਕਲੀ ਸਾਈਨ ਕਰਕੇ ਇਹ ਧੋਖੇਬਾਜ਼ ਬੰਦਾ ਕਰ ਰਿਹਾ ਸੀ ਇੱਕ ਵੱਡਾ ਕਾਰਨਾਮਾ। ਐਨ ਮੌਕੇ ਦੇ ਉੱਪਰ ਪਰਿਵਾਰ ਦੀ ਚਲਾਕੀ ਦੇ ਨਾਲ ਫੜਿਆ ਗਿਆ ਇਹ ਸ਼ਾਤਰ ਠੱਗ, ਹੁਣ ਸਿੱਧਾ ਜਾਵੇਗਾ ਜੇਲ੍ਹ। ਵੱਡੇ ਮਾਮਲੇ 'ਚ ਹੋਇਆ ਵੱਡਾ ਖੁਲਾਸਾ। ਕੀ ਹੈ ਪੂਰੀ ਖਬਰ, ਜਾਣਦੇ ਆ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਪਿੰਡ ਮੂਸਾ ਦੇ ਸਰਪੰਚ ਨੇ ਮਾਤਾ ਚਰਨ ਕੌਰ। ਜਦੋਂ ਸਿੱਧੂ ਬਾਈ ਹੁੰਦਾ ਸੀ ਉਦੋਂ ਸਿੱਧੂ ਬਾਈ ਦੇ ਮਾਤਾ ਸਰਪੰਚ ਬਣੇ ਸੀ ਅਤੇ ਸਿੱਧੂ ਬਾਈ ਦੀ ਬੜੀ ਰੀਝ ਸੀ ਕਿ ਪਿੰਡ ਦਾ ਸਰਪੰਚ ਬਣ ਕੇ ਕੁਝ ਪਿੰਡ ਦੇ ਸੁਧਾਰ ਲਈ ਕੰਮ ਕੀਤੇ ਜਾਣ। ਮੂਸੇ ਦੇ ਵਿੱਚ ਬਹੁਤ ਸਾਰੇ ਕੰਮ ਹੋਏ, ਪਿੰਡ ਦੀ ਨੁਹਾਰ ਬਦਲ ਦਿੱਤੀ ਅਤੇ ਪਿੰਡ ਦੀ ਜਿਹੜੀ ਹੁਣ ਤਸਵੀਰ ਹੈ ਕੁਝ ਹੋਰ ਹੀ ਹੈ ਅਗਰ ਪਿਛਲੇ ਪੰਜ ਸਾਲਾਂ ਦੇ ਮੁਕਾਬਲੇ ਆਪਾਂ ਦੇਖਦੇ ਹਾਂ। ਸਾਰੇ ਲੋਕਾਂ ਨੂੰ ਜਿਹੜੇ ਕੰਮ ਕੀਤੇ ਹੋਏ ਨੇ ਮਾਤਾ ਚਰਨ ਕੌਰ ਦੇ ਬਾਪੂ ਬਲਕੌਰ ਸਿੰਘ ਦੇ, ਉਹ ਵੀ ਪਸੰਦ ਆ ਰਹੇ ਨੇ। ਪਰ ਦੋਸਤੋ, ਤੁਹਾਨੂੰ ਪਤਾ ਹੈ ਹਰੇਕ ਕੰਮ ਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ ਵੀ ਹੁੰਦੀਆਂ ਨੇ। ਇਸੇ ਤਰ੍ਹਾਂ ਦਾ ਹੁਣ ਇੱਕ ਮਾਮਲਾ ਸਾਹਮਣੇ ਆਇਆ ਹੈ। ਮਾਮਲਾ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਵੀ ਦਰਜ ਕਰ ਲਈ ਹੈ। ਅਸਲ ਦੇ ਵਿੱਚ ਪੂਰੀ ਗੱਲ ਹੈ ਕਿ ਥੋੜੀ ਜਿਹੀ ਦੱਸ ਦਿੰਦੇ ਹਾਂ, ਬਾਕੀ ਅੱਗੇ ਵੀਡੀਓ ਦੇ ਵਿੱਚ ਪਰਿਵਾਰਕ ਮੈਂਬਰ ਦੱਸ ਰਹੇ ਨੇ, ਖੁਦ ਵੀ ਸੁਣ ਲਿਓ। ਪਰਿਵਾਰ ਅਤੇ ਪੁਲਿਸ ਦੇ ਕਹਿਣ ਮੁਤਾਬਕ ਕੋਈ ਠੱਗ ਹੈ ਜਿਹੜਾ ਕਿ ਮਾਤਾ ਚਰਨ ਕੌਰ ਦੇ ਜਾਲੀ ਸਾਈਨ ਅਤੇ ਸਰਪੰਚ ਦੀ ਜਾਲੀ ਮੋਹਰ ਲਗਾ ਕੇ ਪੈਨਸ਼ਨ ਲਗਾਉਣਾ ਚਾਹੁੰਦਾ ਸੀ ਅਤੇ ਖੁਦ ਨੂੰ ਪਿੰਡ ਮੂਸੇ ਦਾ ਵਸਨੀਕ ਦਿਖਾ ਰਿਹਾ ਸੀ। ਉਹ ਤਾਂ ਭਲਾ ਹੋਵੇ ਪਰਿਵਾਰਕ ਲੋਕਾਂ ਦਾ ਜਿਹੜਾ ਐਨ ਮੌਕੇ ਦੇ ਉੱਪਰ ਇਹ ਠੱਗ ਫੜਿਆ ਗਿਆ ਅਤੇ ਪਰਿਵਾਰ ਨੂੰ ਪਤਾ ਚੱਲ ਗਿਆ ਕਿ ਇਹ ਬੰਦਾ ਮੂਸੇ ਦਾ ਰਹਿਣ ਵਾਲਾ ਹੀ ਨਹੀਂ, ਤਾਂ ਪਰਿਵਾਰ ਨੇ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਨੇ ਇਸ ਤੇ ਮਾਮਲਾ ਵੀ ਦਰਜ ਕਰ ਲਿਆ ਹੈ। ਪਰ ਵੱਡੀ ਗੱਲ ਇਹ ਹੈ ਕਿ ਆਖਰ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਦੇ ਹੀ ਸਾਈਨ ਕਿਉਂ ਕਰਨਾ ਚਾਹੁੰਦਾ ਸੀ ਅਤੇ ਮੂਸੇ ਦਾ ਹੀ ਵਸਨੀਕ ਕਿਉਂ ਦਿਖਾਉਣਾ ਚਾਹੁੰਦਾ ਸੀ? ਕਿਤੇ ਇਸ ਦੇ ਪਿੱਛੇ ਕੋਈ ਕਾਰਨ ਹੋਰ ਤਾਂ ਨਹੀਂ, ਪਰਿਵਾਰ ਨੂੰ ਵੱਡਾ ਸ਼ੱਕ ਹੈ। ਤਾਂ ਆਓ ਆਪਾਂ ਸੁਣਦੇ ਹਾਂ ਕਿ ਆਖਰ ਪੂਰਾ ਮਾਮਲਾ ਹੈ ਕੀ।
ਇਹ ਮਸਲਾ ਤਾਂ ਇਹ ਮਹੀਨੇ ਡੇਢ ਮਹੀਨੇ ਦਾ ਮਸਲਾ ਹੈਗਾ ਤੇ ਇਹਨਾਂ ਕੋਈ ਮਤਲਬ ਜਾਲੀ ਕੋਈ ਬੰਦਾ ਡਾਕੂਮੈਂਟ ਬਣਾ ਕੇ ਵੀਰਪਾਲ ਅ, ਸਿੰਘ ਦੇ ਕੋਈ ਬੰਦਾ ਨਾਮ ਦੀ ਕੋਈ ਘਰ ਵਾਲੀ ਹੈ, ਫਾਜ਼ਿਲਕਾ ਦਾ ਪਿੰਡ ਆ ਲਾਧੂਕਾ, ਉੱਥੋਂ ਦਾ ਕੋਈ ਲੇਡੀਜ਼ ਹੈ। ਇਹ ਮਤਲਬ ਜਾਲੀ ਡਾਕੂਮੈਂਟ ਬਣਾ ਕੇ ਪੈਨਸ਼ਨ ਲਵਾ ਰਿਹਾ ਸੀਗਾ ਤੇ ਜਦੋਂ ਫਾਰਮ ਸੀਡੀਪੀਓ ਦਫ਼ਤਰ ਪਹੁੰਚੇ ਤੇ ਵੈਰੀਫਿਕੇਸ਼ਨ ਵਾਸਤੇ ਮੂਸੇ ਆਏ ਤੇ ਜਦੋਂ ਮੂਸੇ ਅਸੀਂ ਵੈਰੀਫਾਈ ਕੀਤੀ ਉਹਦੀ ਤਾਂ ਉਹ ਜਾਲੀ ਸੀ ਸਾਰਾ ਕੁਝ। ਤਾਂ ਜਦੋਂ ਅਸੀਂ ਸੀਡੀਪੀਓ ਦਫ਼ਤਰ ਪਹੁੰਚੇ, ਸਾਰਾ ਰਿਕਾਰਡ ਕਢਾਇਆ ਤਾਂ ਮੋਹਰ ਕਿਹਨੇ ਲਾਈ ਸੀ, ਮੋਹਰ ਵੀ ਜਾਲੀ ਸੀ। ਤਾਂ ਉਸ ਕਰਕੇ ਐਸਐਸਬੀ ਦਫ਼ਤਰ ਨੇ ਆਪਣੇ ਮਾਨਸਾ ਨਾਲ ਤਾਲਮੇਲ ਕੀਤਾ ਤਾਂ ਉਹਨਾਂ ਨੇ ਸਾਡੀ ਐਪਲੀਕੇਸ਼ਨ ਲੈ ਕੇ ਇਨਕੁਆਇਰੀ ਸ਼ੁਰੂ ਕਰਤੀ। ਅਸੀਂ ਬੈਂਕ ਜਾ ਕੇ ਪਤਾ ਕੀਤਾ ਜਦੋਂ ਵੀ ਉਹ ਖਾਤਾ ਕਿਹੜੇ ਪਿੰਡ ਤੋਂ ਟ੍ਰਾਂਸਫਰ ਹੋਇਆ ਤਾਂ ਉਹ ਫਾਜ਼ਿਲਕਾ ਦਾ ਸੀਗਾ, ਪਿੰਡ ਲਾਧੂਕਾ ਉੱਥੋਂ ਹੋਇਆ ਸੀ। ਤੇ ਇਹ ਅੱਜ ਇਹਦੀ ਛਾਣਬੀਣ ਕਰਕੇ ਮੇਰੇ ਹਿਸਾਬ ਨਾਲ ਐਫ ਆਰ ਹੋਈ ਹੈ। ਇਹਦੀ ਅਗਲੀ ਜਿਹੜੀ ਛਾਣਬੀਣ ਹੋਣੀ ਹੈ, ਅਗਲੇ ਦਿਨਾਂ 'ਚ ਪਤਾ ਲੱਗ ਜੂ ਵੀ ਕਿਹਨਾਂ ਨੇ ਕੀਤਾ ਹੈਗਾ ਤੇ ਉਹ ਪੁਲਿਸ ਲੱਗੀ ਹੋਈ ਹੈ। ਉਹ ਇੰਨੀ ਕੁ ਮਸਲਾ ਸੀ ਜੀ।
ਮੂਸੇ ਵਾਲਾ ਕੇਸ ਇਹ ਹੈ ਕਿਸੇ ਨਾ ਪਰਮਜੀਤ ਕੌਰ ਵਾਈਫ ਆਫ ਵੀਰਪਾਲ ਸਿੰਘ ਵਾਸੀ ਮੂਸਾ ਦੇ ਨਾਂ ਤੋਂ ਕਿਸੇ ਲੇਡੀ ਨੇ ਅੰਗਹੀਣ ਦੀ ਪੈਨਸ਼ਨ ਲਵਾਉਣ ਵਾਸਤੇ ਅਪਲਾਈ ਕੀਤਾ ਸੀ ਸੀਡੀਪੀਓ ਦਫ਼ਤਰ ਮਾਨਸਾ ਦੇ। ਉਹਨਾਂ ਨੇ ਸਰਪੰਚ ਦੀ ਇੱਕ ਮੋਹਰ ਤੇ ਦਸਤਖਤ ਵੀ ਜਾਲੀ ਕੀਤੇ, ਬਾਕੀ ਸਾਰੇ ਡਾਕੂਮੈਂਟ ਹੀ ਜਾਲੀ ਤਿਆਰ ਕੀਤੇ ਕਿਸੇ ਨਾਮ ਨੂੰ ਔਰਤ ਜਿਹੜਾ ਇਹ ਦੀ। ਫਿਰ ਜਦੋਂ ਉਹਦੇ ਸਰਪੰਚ ਪਿੰਡ 'ਚ ਪਤਾ ਲੱਗਿਆ, ਸਰਪੰਚ ਦੇ ਘਰ ਆਏ ਨੇ, ਲੇਡੀ ਸਰਪੰਚ ਹੈ charan kaur, ਉਹਦੇ ਘਰ ਵਾਲੇ ਬਲਕੌਰ ਸਿੰਘ ਨੇ ਦਰਖਾਸਤ ਦਿੱਤੀ ਮਾਨਯੋਗ ਐਸਐਸਪੀ ਸਾਹਿਬ ਨੂੰ। ਐਸਐਸਪੀ ਸਾਹਿਬ ਨੇ ਅੱਗੇ ਡਿਪਟੀ ਸਾਹਿਬ ਨੇ ਇਹਦੀ ਪੜਤਾਲ ਕੀਤੀ ਤਾਂ ਇਹ ਸਾਰੇ ਡਾਕੂਮੈਂਟ ਜਾਲੀ ਪਾਏ, ਜਿਸ ਸੰਬੰਧੀ ਅਸੀਂ ਐਫ ਆਈ ਆਰ ਦਰਜ ਕਰ ਲਈ, ਅੱਗੇ ਤਫਤੀਸ਼ ਜਾਰੀ।
ਤਾਂ ਦੋਸਤੋ, ਤੁਸੀਂ ਨੇ ਪੂਰਾ ਮਾਮਲਾ ਸੁਣਿਆ। ਪਰਿਵਾਰ ਨੂੰ ਸ਼ੱਕ ਹੈ ਕਿ ਮੂਸੇ ਪਿੰਡ ਦਾ ਵਸਨੀਕ ਦਿਖਾ ਕੇ ਕਿਤੇ ਹੋਰ ਕੁਝ ਤਾਂ ਨਹੀਂ ਕਰਨਾ ਚਾਹੁੰਦੇ ਸੀ ਇਹ ਬੰਦੇ, ਅਤੇ ਇਸ ਦੇ ਪਿੱਛੇ ਹੈ ਕੌਣ? ਪਰਿਵਾਰ ਦਾ ਕਹਿਣਾ ਹੈ ਕਿ ਉਹ ਸਾਰੇ ਲੋਕ ਸਾਹਮਣੇ ਆਉਣੇ ਚਾਹੀਦੇ ਨੇ ਤਾਂ ਕਿ ਖੁਲਾਸਾ ਹੋ ਸਕੇ ਕਿ ਆਖਰ ਕਿੱਥੋਂ ਇਹ ਗੱਲ ਸ਼ੁਰੂ ਹੋਈ ਹੈ ਤੇ ਕੀ ਕਰਨਾ ਚਾਹੁੰਦੇ ਸੀ। ਚਾਹੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਪਰ ਦੇਖਦੇ ਹਾਂ ਕਿ ਅੱਗੇ ਹੋਰ ਕੀ ਕੀ ਵੱਡੇ ਖੁਲਾਸੇ ਹੁੰਦੇ ਨੇ ਇਸ ਮਾਮਲੇ ਦੇ ਵਿੱਚ। ਤਾਂ ਵੀਡੀਓ ਚੰਗੀ ਲੱਗੀ ਹੋਵੇ, ਸ਼ੇਅਰ ਕਰ ਦਿਓ। ਅਗਰ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ, ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਸ਼ੇਅਰ ਕਰਕੇ ਸੱਜਣਾ ਦੇ ਨਾਲ ਸਾਂਝਾ ਕਰ ਲਿਓ। ਅਗਰ YouTube ਤੇ ਦੇਖ ਰਹੇ ਹੋ ਤਾਂ ਆਪਣੇ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।